ਤਾਂ ਗਰਮੀ ਨੇ ਇਸ ਵਕਤ ਚਾਰੇ ਪਾਸੇ ਕਹਿਰ ਮਚਾਇਆ। ਜੀ ਹਾਂ, ਤੱਤੀਆਂ ਹਵਾਵਾਂ ਚੱਲ ਰਹੀਆਂ ਨੇ, ਲੂ ਵਗ ਰਹੀ ਹੈ, ਜਿਸ ਦੇ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੀ ਹਾਂ, ਮੌਸਮ ਵਿਭਾਗ ਨੇ ਦਰਅਸਲ ਦੱਸਿਆ ਹੈ ਕਿ ਪੱਚੀ ਮਈ ਤੋਂ ਬਾਅਦ ਗਰਮੀ ਦਾ ਜਿਹੜਾ ਕਹਿਰ ਹੈ ਉਹ ਵੱਧ ਸਕਦਾ ਹੈ। ਜੀ ਹਾਂ, ਤੇਜ਼ ਨੇ ਜਿਹੜੀਆਂ ਤੱਤੀਆਂ ਹਵਾਵਾਂ ਚੱਲ ਸਕਦੀਆਂ ਨੇ, ਲੂ ਹੈ ਜਿਹੜੀ ਹੋਰ ਵੀ ਜ਼ਿਆਦਾ ਵੱਧ ਸਕਦੀ ਹੈ। ਤਾਂ Punjab ਦੇ ਕਈ ਸ਼ਹਿਰ ਨੇ ਜਿਹੜੇ ਉਹ ਵੀ ਗਰਮੀ ਤੋਂ ਪ੍ਰਭਾਵਿਤ ਹੋਏ ਨੇ, ਜਿਵੇਂ ਕਿ ਬਠਿੰਡਾ, ਮੋਹਾਲੀ, ਚੰਡੀਗੜ੍ਹ। ਜੀ ਹਾਂ, ਇੱਥੋਂ ਦਾ ਟੈਂਪਰੇਚਰ ਪੰਤਾਲੀ ਡਿਗਰੀ, ਛਿਆਲੀ ਡਿਗਰੀ, ਇੱਥੋਂ ਤੱਕ ਕਿ ਸੰਤਾਲੀ ਡਿਗਰੀ ਵੀ ਜਾ ਰਿਹਾ। ਤਾਂ ਗਰਮੀ ਨੇ ਚਾਰੇ ਪਾਸੇ ਕਹਿਰ ਮਚਾਇਆ। ਜੀ ਹਾਂ, ਮੌਸਮ ਵਿਭਾਗ ਨੇ ਦੱਸਿਆ ਹੈ ਕਿ ਇਸ ਵਾਰ ਗਰਮੀ ਨੇ ਛੱਬੀ ਸਾਲਾਂ ਦਾ ਜਿਹੜਾ ਰਿਕਾਰਡ ਹੈ ਉਹ ਤੋੜਿਆ ਤੇ ਮਈ ਦਾ ਲਾਸਟ ਵੀਕ, ਜਾਣੀ ਕਿ ਪੱਚੀ ਮਈ ਤੋਂ ਬਾਅਦ ਤੋਂ ਲੈ ਕੇ ਪੂਰੇ ਜੂਨ ਦਾ ਮਹੀਨਾ ਗਰਮੀ ਆਪਣਾ ਕਹਿਰ ਦਿਖਾਏਗੀ ਤੇ ਲੋਕਾਂ ਨੂੰ ਪਰੇਸ਼ਾਨ ਕਰੇਗੀ ਤੇ ਆਉਣ ਵਾਲੇ ਦਿਨਾਂ 'ਚ ਗਰਮੀ ਹੈ ਜਿਹੜੀ ਹੋਰ ਵੀ ਜ਼ਿਆਦਾ ਪਏਗੀ। ਤਾਂ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ ਡਾਕਟਰਾਂ ਵੱਲੋਂ ਕਿ ਘਰ ਤੋਂ ਬਾਹਰ ਨਿਕਲਣ ਦੇ ਸਮੇਂ ਜਿਹੜਾ ਪਾਣੀ ਆਪਣਾ ਨਾਲ ਰੱਖਣ ਤੇ ਛਤਰੀ ਵੀ ਹੈ ਜਿਹੜੀ ਉਹ ਵੀ ਨਾਲ ਰੱਖਣ। ਜਿੰਨਾ ਵੱਧ ਤੋਂ ਵੱਧ ਪਾਣੀ ਪੀ ਸਕਦੇ ਹੋ, ਉਸ ਦੇ ਨਾਲ ਤੁਹਾਡਾ ਸਰੀਰ ਹੈ ਜਿਹੜਾ ਹਾਈਡਰੇਟ ਰਹੇਗਾ। ਤਾਂ ਡਾਕਟਰਾਂ ਵੱਲੋਂ ਵੀ ਇਹ ਜਿਹੜੀ ਐਡਵਾਈਜ਼ਰੀ ਹੈ ਜਾਰੀ ਕੀਤੀ ਗਈ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਓ ਤੇ ਆਪਣਾ ਸਿਰ ਹੈ ਜਿਹੜਾ ਉਹ ਵੀ ਢੱਕ ਕੇ ਰੱਖੋ। ਤਾਂ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਗਰ ਹੋ ਸਕਦਾ ਹੈ ਤਾਂ ਧੁੱਪੇ ਨਿਕਲਣ ਤੋਂ ਪਰਹੇਜ਼ ਕਰੋ। ਅਗਰ ਤੁਹਾਨੂੰ ਬਹੁਤ ਹੀ ਜ਼ਿਆਦਾ ਜ਼ਰੂਰੀ ਕੰਮ ਹੈ ਤਾਂ ਤੁਸੀਂ ਛਤਰੀ ਲੈ ਕੇ ਬਾਹਰ ਨਿਕਲ ਸਕਦੇ ਹੋ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਹੈ ਕਿ ਤੁਸੀਂ ਨਿੰਬੂ ਦਾ ਇਸਤੇਮਾਲ ਕਰ ਸਕਦੇ ਹੋ, ਇਸ ਦੇ ਨਾਲ ਤੁਹਾਡੀ ਜਿਹੜੀ ਬਾਡੀ ਹੈ ਉਹ ਹਾਈਡਰੇਟ ਰਹੇਗੀ। ਤਾਂ ਛੱਬੀ ਸਾਲਾਂ ਦਾ ਰਿਕਾਰਡ ਹੈ ਜਿਹੜਾ ਗਰਮੀ ਨੇ ਤੋੜਿਆ ਹੈ। ਤਾਂ ਕੋਵਿਡ ਤੋਂ ਬਾਅਦ ਕਲਾਈਮੇਟ ਚੇਂਜ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਕਦੇ ਆਸਮਾਨ ਨੀਲਾ ਹੁੰਦਾ ਹੈ ਤੇ ਕਦੇ ਆਸਮਾਨ ਦੇ ਵਿੱਚ ਸੰਤਰੀ ਰੰਗ ਦਿਖਾਈ ਦਿੰਦਾ। ਤਾਂ ਇਸ ਤੋਂ ਕੋਵਿਡ ਤੋਂ ਬਾਅਦ ਨੇ ਜਿਹੜੇ ਚੇਂਜਸ ਨਜ਼ਰ ਆ ਰਹੇ ਨੇ, ਜਿਸ ਤਰ੍ਹਾਂ ਬਹੁਤ ਹੀ ਜ਼ਿਆਦਾ ਸਰਦੀ ਵੀ ਅਸੀਂ ਮਹਿਸੂਸ ਕੀਤੀ ਹੈ ਤੇ ਹੁਣ ਗਰਮੀ ਦੀ ਮਾਰ ਹੈ ਜਿਹੜੀ ਉਹ ਵੀ ਸਾਨੂੰ ਝੱਲਣੀ ਪਏਗੀ। ਤਾਂ Punjab ਦੇ ਕੁਝ ਸ਼ਹਿਰਾਂ ਦੇ ਵਿੱਚ ਟੈਂਪਰੇਚਰ ਹੈ ਜਿਹੜਾ ਛਿਆਲੀ ਡਿਗਰੀ, ਸੰਤਾਲੀ ਡਿਗਰੀ, ਇੱਥੋਂ ਤੱਕ ਕਿ ਅੜਤਾਲੀ ਡਿਗਰੀ ਵੀ ਪਹੁੰਚ ਸਕਦਾ ਹੈ ਤੇ ਲੋਕਾਂ ਨੂੰ ਗਰਮੀ ਦਾ ਕਹਿਰ ਹੈ ਜਿਹੜਾ ਝੱਲਣਾ ਪਏਗਾ। ਤਾਂ ਗਰਮੀ ਨੇ ਇਸ ਵਕਤ ਚਾਰੇ ਪਾਸੇ ਕਹਿਰ ਮਚਾਇਆ। ਜੀ ਹਾਂ, ਤੱਤੀਆਂ ਹਵਾਵਾਂ ਚੱਲ ਰਹੀਆਂ ਨੇ, ਲੂ ਵਗ ਰਹੀ ਹੈ, ਜਿਸ ਦੇ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੀ ਹਾਂ, ਮੌਸਮ ਵਿਭਾਗ ਨੇ ਦਰਅਸਲ ਦੱਸਿਆ ਹੈ ਕਿ ਪੱਚੀ ਮਈ ਤੋਂ ਬਾਅਦ ਗਰਮੀ ਦਾ ਜਿਹੜਾ ਕਹਿਰ ਹੈ ਉਹ ਵੱਧ ਸਕਦਾ ਹੈ। ਜੀ ਹਾਂ, ਤੇਜ਼ ਨੇ ਜਿਹੜੀਆਂ ਤੱਤੀਆਂ ਹਵਾਵਾਂ ਚੱਲ ਸਕਦੀਆਂ ਨੇ, ਲੂ ਹੈ ਜਿਹੜੀ ਹੋਰ ਵੀ ਜ਼ਿਆਦਾ ਵੱਧ ਸਕਦੀ ਹੈ। ਤਾਂ Punjab ਦੇ ਕਈ ਸ਼ਹਿਰ ਨੇ ਜਿਹੜੇ ਉਹ ਵੀ ਗਰਮੀ ਤੋਂ ਪ੍ਰਭਾਵਿਤ ਹੋਏ ਨੇ, ਜਿਵੇਂ ਕਿ ਬਠਿੰਡਾ, ਮੋਹਾਲੀ, ਚੰਡੀਗੜ੍ਹ। ਜੀ ਹਾਂ, ਇੱਥੋਂ ਦਾ ਟੈਂਪਰੇਚਰ ਪੰਤਾਲੀ ਡਿਗਰੀ, ਛਿਆਲੀ ਡਿਗਰੀ, ਇੱਥੋਂ ਤੱਕ ਕਿ ਸੰਤਾਲੀ ਡਿਗਰੀ ਵੀ ਜਾ ਰਿਹਾ। ਤਾਂ ਗਰਮੀ ਨੇ ਚਾਰੇ ਪਾਸੇ ਕਹਿਰ ਮਚਾਇਆ। ਜੀ ਹਾਂ, ਮੌਸਮ ਵਿਭਾਗ ਨੇ ਦੱਸਿਆ ਹੈ ਕਿ ਇਸ ਵਾਰ ਗਰਮੀ ਨੇ ਛੱਬੀ ਸਾਲਾਂ ਦਾ ਜਿਹੜਾ ਰਿਕਾਰਡ ਹੈ ਉਹ ਤੋੜਿਆ ਹੈ ਤੇ ਮਈ ਦਾ ਲਾਸਟ ਵੀਕ, ਜਾਣੀ ਕਿ ਪੱਚੀ ਮਈ ਤੋਂ ਬਾਅਦ ਤੋਂ ਲੈ ਕੇ ਪੂਰੇ ਜੂਨ ਦਾ ਮਹੀਨਾ ਗਰਮੀ ਆਪਣਾ ਕਹਿਰ ਦਿਖਾਏਗੀ ਤੇ ਲੋਕਾਂ ਨੂੰ ਪਰੇਸ਼ਾਨ ਕਰੇਗੀ ਤੇ ਆਉਣ ਵਾਲੇ ਦਿਨਾਂ 'ਚ ਗਰਮੀ ਹੈ ਜਿਹੜੀ ਹੋਰ ਵੀ ਜ਼ਿਆਦਾ ਪਏਗੀ। ਤਾਂ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ ਡਾਕਟਰਾਂ ਵੱਲੋਂ ਕਿ ਘਰ ਤੋਂ ਬਾਹਰ ਨਿਕਲਣ ਦੇ ਸਮੇਂ ਹੈ ਜਿਹੜਾ ਪਾਣੀ ਆਪਣਾ ਨਾਲ ਰੱਖਣ ਤੇ ਛਤਰੀ ਵੀ ਹੈ ਜਿਹੜੀ ਉਹ ਵੀ ਨਾਲ ਰੱਖਣ। ਜਿੰਨਾ ਵੱਧ ਤੋਂ ਵੱਧ ਪਾਣੀ ਪੀ ਸਕਦੇ ਹੋ, ਉਸ ਦੇ ਨਾਲ ਤੁਹਾਡਾ ਸਰੀਰ ਹੈ ਜਿਹੜਾ ਹਾਈਡਰੇਟ ਰਹੇਗਾ। ਤਾਂ ਡਾਕਟਰਾਂ ਵੱਲੋਂ ਵੀ ਇਹ ਜਿਹੜੀ ਐਡਵਾਈਜ਼ਰੀ ਹੈ ਜਾਰੀ ਕੀਤੀ ਗਈ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਓ ਤੇ ਆਪਣਾ ਸਿਰ ਹੈ ਜਿਹੜਾ ਉਹ ਵੀ ਢੱਕ ਕੇ ਰੱਖੋ। ਤਾਂ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਗਰ ਹੋ ਸਕਦਾ ਹੈ ਤਾਂ ਧੁੱਪੇ ਨਿਕਲਣ ਤੋਂ ਪਰਹੇਜ਼ ਕਰੋ। ਅਗਰ ਤੁਹਾਨੂੰ ਬਹੁਤ ਹੀ ਜ਼ਿਆਦਾ ਜ਼ਰੂਰੀ ਕੰਮ ਹੈ ਤਾਂ ਤੁਸੀਂ ਛਤਰੀ ਲੈ ਕੇ ਬਾਹਰ ਨਿਕਲ ਸਕਦੇ ਹੋ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਹੈ ਕਿ ਤੁਸੀਂ ਨਿੰਬੂ ਦਾ ਇਸਤੇਮਾਲ ਕਰ ਸਕਦੇ ਹੋ, ਇਸ ਦੇ ਨਾਲ ਤੁਹਾਡੀ ਜਿਹੜੀ ਬਾਡੀ ਹੈ ਉਹ ਹਾਈਡਰੇਟ ਰਹੇਗੀ। ਤਾਂ ਛੱਬੀ ਸਾਲਾਂ ਦਾ ਰਿਕਾਰਡ ਹੈ ਜਿਹੜਾ ਗਰਮੀ ਨੇ ਤੋੜਿਆ ਹੈ। ਤਾਂ ਕੋਵਿਡ ਤੋਂ ਬਾਅਦ ਕਲਾਈਮੇਟ ਚੇਂਜ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਕਦੇ ਆਸਮਾਨ ਨੀਲਾ ਹੁੰਦਾ ਹੈ ਤੇ ਕਦੇ ਆਸਮਾਨ ਦੇ ਵਿੱਚ ਸੰਤਰੀ ਰੰਗ ਦਿਖਾਈ ਦਿੰਦਾ ਹੈ। ਤਾਂ ਇਸ ਤੋਂ ਕੋਵਿਡ ਤੋਂ ਬਾਅਦ ਨੇ ਜਿਹੜੇ ਚੇਂਜਸ ਨਜ਼ਰ ਆ ਰਹੇ ਨੇ, ਜਿਸ ਤਰ੍ਹਾਂ ਬਹੁਤ ਹੀ ਜ਼ਿਆਦਾ ਸਰਦੀ ਵੀ ਅਸੀਂ ਮਹਿਸੂਸ ਕੀਤੀ ਹੈ ਤੇ ਹੁਣ ਗਰਮੀ ਦੀ ਮਾਰ ਹੈ ਜਿਹੜੀ ਉਹ ਵੀ ਸਾਨੂੰ ਝੱਲਣੀ ਪਏਗੀ। ਤਾਂ Punjab ਦੇ ਕੁਝ ਸ਼ਹਿਰਾਂ ਦੇ ਵਿੱਚ ਟੈਂਪਰੇਚਰ ਹੈ ਜਿਹੜਾ ਛਿਆਲੀ ਡਿਗਰੀ, ਸੰਤਾਲੀ ਡਿਗਰੀ, ਇੱਥੋਂ ਤੱਕ ਕਿ ਅਠਤਾਲੀ ਡਿਗਰੀ ਵੀ ਪਹੁੰਚ ਸਕਦਾ ਹੈ ਤੇ ਲੋਕਾਂ ਨੂੰ ਗਰਮੀ ਦਾ ਕਹਿਰ ਹੈ ਜਿਹੜਾ ਝੱਲਣਾ ਪਏਗਾ।